ਥਾਈਲੈਂਡ, ਬੈਂਕੌਕ, ਮੀਆਂਮਾਰ ਦੇ ਵਿੱਚ ਬੀਤੇ ਕੱਲ ਭੂਚਾਲ ਨੇ ਤਬਾਹੀ ਮਚਾ ਦਿੱਤੀ। ਇਸ ਭੂਚਾਲ ਦੀਆਂ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਵੱਡੀਆਂ ਵੱਡੀਆਂ ਬਿਲਡਿੰਗਾਂ ਅੱਖ ਝਪਕਦੇ ਹੀ ਢਹਿ ਢੇਰੀ ਹੋ ਜਾਂਦੀਆਂ ਨੇ। ਕੁਝ ਵਾਇਰਲ ਵੀਡੀਓ ਤੁਹਾਨੂੰ ਦਿਖਾਉਂਦੇ ਆ। ਇਸ ਵੀਡੀਓ ਦੇ ਵਿੱਚ ਬਹੁਤ ਭਿਆਨਕ ਮੰਜ਼ਰ ਹੈ। ਇਸ ਭੂਚਾਲ ਦੇ ਦੌਰਾਨ ਤਕਰੀਬਨ 100 ਦੇ ਕਰੀਬ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਤਕਰੀਬਨ 650, 600 ਦੇ ਕਰੀਬ ਜਿਹੜੇ ਲੋਕ ਜ਼ਖਮੀ ਹੋਏ ਨੇ, ਕਿਉਂਕਿ ਜਿਹੜੇ ਲੋਕ ਬਿਲਡਿੰਗਾਂ ਦੇ ਵਿੱਚ ਸਨ ਉਹ ਵਿੱਚ ਹੀ ਦੱਬੇ ਰਹਿ ਗਏ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਭੂਚਾਲ ਦੇ ਵਿੱਚ ਪੀੜਤ ਲੋਕਾਂ ਦੇ ਲਈ ਇੰਡੀਆ ਦੇ ਵੱਲੋਂ ਵੀ ਸਮੱਗਰੀ ਭੇਜੀ ਗਈ ਹੈ। ਤਾਂ ਤੁਸੀਂ ਦੇਖੋ ਇਹ ਵਾਇਰਲ ਹੋ ਰਹੇ ਵੀਡੀਓ ਔਰ ਇਹਨਾਂ ਲੋਕਾਂ ਦੇ ਲਈ ਦੁਆ ਜ਼ਰੂਰ ਕਰੋ ਜੇ ਕਮੈਂਟਾਂ ਦੇ ਵਿੱਚ।
ตกน้ำก็ไหลออกมาจากตึกอะนี่อยู่กินข้าวอยู่กับเพื่อนในร้านแล้วโดนออกมาสั่งอยู่ในร้านแล้วก็โดนออกมาหมดเลยมีชาวสาทรสาทรสาทรสาทรใช่ มันโยกมากเลยนะเนี่ยใช่ใช่เนี่ยเพื่อนนั้นถ่ายวิดีโออยู่ Oh my god เพื่อนใช่
ਤਾਂ ਦੋਸਤੋ, ਜਿਹੜਾ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਉਹ ਜਿਹੜਾ ਹੋਟਲ ਹੈ ਉਸ ਦੇ ਉੱਪਰੋਂ ਜਿਹੜਾ ਉਹਦਾ ਪੂਲ ਸੀ ਉਸ ਦਾ ਪਾਣੀ ਨੀਚੇ ਗਿਰ ਰਿਹਾ ਹੈ। ਤਾਂ ਇਸ ਦਾ ਉੱਪਰਲਾ ਵੀਡੀਓ ਵੀ ਸਾਹਮਣੇ ਆ ਚੁੱਕਾ ਹੈ, ਤੁਹਾਨੂੰ ਅਗਲੇ ਵੀਡੀਓ ਦੇ ਵਿੱਚ ਦਿਖਾਵਾਂਗੇ। ਇਸ ਪੂਲ ਦੇ ਵਿੱਚ ਕੁਝ ਲੋਕ ਵੀ ਸਨ ਜਿਹੜੇ ਇੱਥੇ ਪਾਰਟੀ ਇੰਜੋਏ ਕਰ ਰਹੇ ਸਨ। ਕੀ ਹੋਇਆ ਉਹਨਾਂ ਲੋਕਾਂ ਦੇ ਨਾਲ, ਤੁਹਾਨੂੰ ਅਗਲੇ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ। ਇੱਥੇ ਜਿਹੜਾ ਭੂਚਾਲ ਨੋਟ ਕੀਤਾ ਗਿਆ ਹੈ, ਉਸ ਦੀ ਜਿਹੜੀ ਤੀਬਰਤਾ ਸੀ ਉਹ 7.2 ਤੋਂ ਲੈ ਕੇ 7.7 ਨੋਟ ਕੀਤੀ ਗਈ, ਜਿਹੜੀ ਕਿ ਬਹੁਤ ਵੱਡੀ ਹੈ।